ਮੈਂ ਰੁਹੀ ਮੈਂ ਤੁਮ ਲਸਨਤ ਨਗਰ ਕਾਦੀਆਂ ਦੀ ਰਹਿਣ ਵਾਲੀ ਆ ਇਹ ਥੋੜੇ 16 April ਦੀ ਗੱਲ ਆ 2024 ਦੀ ਕਿ ਮੈਂ ਆਪਣਾ 4 ਲੱਖ ਦੇ ਦੋ ਦੋ ਕਰਕੇ ਚੈੱਕ ਦੋ ਦੋ ਲੱਖ ਦੇ ਬੈਂਕ ਆਫ ਬਰੋਦਾ ਇਹਦੇ ਵਿੱਚ ਕੈਸ਼ੀਅਰ ਸੀਗਾ ਤਲਵਿੰਦਰ ਸਿੰਘ ਉਹਨੂੰ ਦੇ ਕੇ ਆਏ ਸੀਗੀ ਉਹ ਸਾਨੂੰ ਉਹ ਸਾਡਾ ਕਾਫੀ ਅੱਛਾ ਨੌਨ ਬਚਮਨ ਤੋਂ ਅਸੀਂ ਉਹਨੂੰ ਜਾਣਦੇ ਸੀਗੇ ਉਸਦੇ ਫਾਦਰ ਸਰਦਾਰ ਬਲਦੇਵ ਸਿੰਘ ਜੀ ਉਹ ਵੀ ਮੇਰੇ ਫਾਦਰ ਨਾਲ ਹੀ ਗਵਰਨਮੈਂਟ ਜੌਬ ਕਰਦੇ ਸੀਗੇ ਰਿਟਾਇਰਡ ਨੇ ਔਰ ਉਹ ਲੜਕਾ 5-6 ਸਾਲ ਤੋਂ ਇੱਥੇ ਬੈਂਕ ਆਫ ਬਰੋਦਾ ਵਿੱਚ ਗਵਰਨਮੈਂਟ ਜੌਬ ਕਰ ਰਿਹਾ ਸੀਗਾ ਉਸਨੇ ਕਾਲ ਕਰਨ ਤੇ ਉਸਨੇ ਸਾਨੂੰ ਕੋਈ ਬੈਂਕ ਦੀ ਪਾਲਿਸੀ ਦੱਸੀ ਕਿ ਜੋ ਬੈਂਕ ਮੁਲਾਜ਼ਮ ਬੈਂਕ ਦੇ ਵਿੱਚ ਜੌਬ ਕਰਦੇ ਨੇ ਇਹ ਸਰਵਿਸ ਸਿਰਫ ਉਹਨਾਂ ਵਾਸਤੇ ਹੀ ਹੁੰਦੀ ਹੈ ਕਿ ਅਗਰ ਤੁਸੀਂ 1 ਸਾਲ ਵਾਸਤੇ ਕੋਈ 1 ਲੱਖ ਜਮਾ ਕਰਵਾਉਂਦੇ ਹੋ ਤਾਂ ਉੱਤੇ 20% ਵਿਆਜ ਮਿਲਦਾ ਹੈ ਇਸ ਤਰ੍ਹਾਂ ਕਹਿ ਕੇ ਉਹਨੇ ਸਾਨੂੰ ਦੱਸਿਆ ਕਿ ਸਾਲ ਦਾ 10 ਲੱਖ ਦਾ ਕੋਟਾ ਸੀ ਜਿਹਦੇ ਵਿੱਚ ਮੈਂ ਆਪਣੇ ਮਾਂ ਪਰ ਅਪ੍ਰਬਜਤ ਕੋਟਾ ਵੀ ਕੀਤਾ ਹੈ ਆਪਣੀ ਸਿਸਟਰ ਦਾ ਵੀ ਕੀਤਾ ਹੈ ਤੇ ਇਹ ਗੱਲ ਫਿਰ ਤੁਸੀਂ 4 ਲੱਖ ਦਾ ਕੋਟਾ ਮੇਰੇ ਕੋਲ ਰਹਿ ਗਿਆ ਹੈ ਔਰ ਤੁਸੀਂ ਕਰਵਾ ਲਓ ਤੁਹਾਨੂੰ 1 ਸਾਲ ਵਾਸਤੇ 20% ਵਿਆਜ ਮਿਲੇਗਾ ਤੇ ਚਲੋ ਉਸਦੀ ਗੱਲ ਮੰਨਨ ਤੇ ਉਸਨੇ ਦੋ ਚੈੱਕ ਦੀ ਡਿਮਾਂਡ ਕੀਤੀ ਜੋ ਕਿ ਉਹਨਾਂ ਮੈਂ ਦੇ ਕੇ ਆਈ ਸੀ ਪਰ ਉਸ ਨੂੰ ਮੈਂ ਕਿਹਾ ਕਿ ਕੋਈ ਮੈਸੇਜ ਵਗੈਰਾ ਨਹੀਂ ਆਇਆ ਜਾਂ ਕੋਈ ਡਾਕੂਮੈਂਟ ਵਗੈਰਾ ਉਹਦੇ ਵੱਲੋਂ ਨਹੀਂ ਦਿੱਤੇਗੇ ਜਦੋਂ ਮੇਰੇ ਬਾਰ-ਬਾਰ ਪੁੱਛਣ ਤੇ ਮੈਂ ਕਿਹਾ ਗਿਆ ਤੇ ਉਸਨੇ ਬਾਰ-ਬਾਰ ਇਹੀ ਕਿਹਾ ਕਿ ਮੈਂ ਤੁਹਾਨੂੰ ਆਂਦਾ ਜਾਂਦਾ ਫੜਾ ਦਾਂਗਾ ਜਾਂ ਫਿਰ ਮੈਂ ਘਰੇ ਦੇ ਜਾਾਂਗਾ ਕਿਉਂਕਿ ਉਹ ਸਾਡੇ ਦੋ ਗਲੀਆਂ ਛੱਡ ਕੇ ਹੀ ਉਸ ਦਾ ਘਰ ਸੀਗਾ ਉਹ ਵੀ ਮੱਲਾ ਸੰਤਨਗਰ ਦਾ ਹੀ ਵਸਾਈ ਹੈ ਤੇ ਫਿਰ ਉਸ ਤੋਂ ਬਾਅਦ ਵੀ ਜਦੋਂ ਉਹਨੂੰ ਕੁਝ ਨਹੀਂ ਦਿੱਤਾ ਗਿਆ ਫਿਰ ਉਸ ਤੋਂ ਬਾਅਦ 3 ਜੁਲਾਈ ਦੀ ਗੱਲ ਹੈ ਮੈਂ 2 ਲੱਖ ਰੁਪਏ ਆਪਣੇ ਮੰਮੀ ਦੇ ਅਕਾਊਂਟ ਵਿੱਚ ਕੈਸ਼ ਜਮਾ ਕਰਵਾਣ ਗਈ ਸੀ ਤੇ ਉਸਨੇ ਮੈਨੂੰ ਕੋਈ ਰਸੀਦ ਨਹੀਂ ਦਿੱਤੀ ਜਮਾ ਕਰਨ ਲੱਗਿਆ ਔਰ ਕਿਹਾ ਕਿ ਟਾਈਮ ਜ਼ਿਆਦਾ ਹੋ ਗਿਆ ਸੀ ਔਰ ਮੈਂ ਲੇਟ ਐਂਟਰੀ ਵਿੱਚ ਜਮਾ ਕਰ ਦਿੱਤੇ ਨੇ ਬਟ ਜਦੋਂ ਬੈਂਕ ਦਾ ਕੋਈ ਮੈਸੇਜ ਨਹੀਂ ਆਇਆ ਔਰ ਮੈਂ ਲਗਾਤਾਰ ਉਹਨੂੰ 20-25 ਦਿਨ ਪੁੱਛਦੀ ਰਹੀ ਪੁੱਛਦੀ ਰਹੀ ਫਿਰ ਅਗਸਤ ਵਿੱਚ 1.5 ਮਹੀਨੇ ਬਾਅਦ ਉਸਨੇ ਕਿਸੇ ਹੋਰ ਦੇ ਅਕਾਊਂਟ ਵਿੱਚੋਂ ਦਲਜੀਤ कौर ਵਾਈਫ ਆਫ ਜਤਿੰਦਰ ਸਿੰਘ ਕੋ ਟੋਟਲ ਮਲਦੇ ਨੇ ਉਹਨਾਂ ਦੇ ਅਕਾਊਂਟ ਵਿੱਚ ਇਲੀਗਲੀ ਸਾਡੇ ਅਕਾਊਂਟ ਵਿੱਚ ਟ੍ਰਾਂਸਫਰ ਕਰ ਦਿੱਤੇ ਸਾਨੂੰ ਡਿਪੋਜ਼ਿਟ ਦਾ ਮੈਸੇਜ ਆਇਆ ਸੀ ਬਟ ਸਾਨੂੰ ਇਹ ਮੈਸੇਜ ਨਹੀਂ ਆਇਆ ਕਿ ਕਿਸੇ ਦੇ ਅਕਾਊਂਟ ਵਿੱਚੋਂ ਟਰਾਂਸਫਰ ਕੀਤੇ ਗਏ ਨੇ ਹੁਣ ਜਿਹਦੇ ਅਕਾਊਂਟ ਵਿੱਚੋਂ ਵੀ ਟਰਾਂਸਫਰ ਕੀਤੇ ਗਏ ਨੇ ਉਹਨਾਂ ਨੇ ਸਾਡੇ ਉਤੇ ਬੈਂਕ ਵਿੱਚ ਲਿਖਵਾ ਦਿੱਤਾ ਹੈ ਕਿ ਇਸ ਅਕਾਊਂਟ ਵਿੱਚ ਟਰਾਂਸਫਰ ਹੋਏ ਨੇ ਔਰ ਸਾਡੇ ਅਕਾਊਂਟ ਵਿੱਚੋਂ ਲੀਨ ਐਕਟੀਵਿਟੀ ਜਿਹੜੀ ਹੈ ਉਹ ਲੱਗਦੀ ਹੈ ਔਰ 2 ਲੱਖ ਜਿਹੜਾ ਉਹ ਵੀ ਅਸੀਂ ਕਢਵਾ ਨਹੀਂ ਸਕਦੇ ਇਸ ਕਰਕੇ ਉਹ ਟੋਟਲ ਜਿਹੜਾ ਹੈ 6 ਲੱਖ ਦਾ ਕਪਲਾ ਜਿਹੜਾ ਹੈ ਸਭ ਦਾਤ ਰਜਿੰਦਰ ਸਿੰਘ ਵੱਲੋਂ ਕੀਤਾ ਗਿਆ ਹੈ ਔਰ ਇਹ ਜਿਹੜੇ ਤੁਸੀਂ ਦੇਖ ਰਹੇ ਹੋ ਨਾਲ ਜਿੰਨੇ ਵੀ ਸਾਥੀ ਖੜੇ ਨੇ ਇਹਨਾਂ ਸਾਰਿਆਂ ਦੀ ਇੰਨੇ-ਇੰਨੇ ਅਮ ਬੈਂਕ ਕੋਲੋਂ ਇਹ ਦੱਸਿਆ ਗਿਆ ਹੈ ਕਿ ਇਹ ਨੀਅਰ ਅਬਾਊਟ 1.5 ਕਰੋੜ ਦਾ ਘਪਲਾ ਹੈਗਾ ਹੈ ਔਰ ਤਰਜਿੰਦਰ ਸਿੰਘ 18 ਦਸੰਬਰ ਦਾ ਇਹ ਤੋਂ ਫਰਾਰ ਹੈ ਗਿਆ ਔਰ ਨਵੇਂ ਸਾਲ ਵਾਲੇ ਦਿਨ ਸਾਨੂੰ ਮੈਨੂੰ ਜਦੋਂ ਇਹ ਸਾਰੀ ਗੱਲ ਪਤਾ ਲੱਗੀ ਸੀ ਤੇ ਮੈਂ ਉਸ ਨੂੰ ਮੈਸੇਜ ਕਾਲ ਕੀਤੀ ਉਸਨੇ ਮੇਰਾ ਕੋਈ ਕਾਲ ਨਹੀਂ ਉਠਾਇਆ ਔਰ ਮੈਸੇਜ ਵਿੱਚ ਉਹਨੇ ਮੈਨੂੰ ਜਵਾਬ ਦਿੱਤਾ ਹੈ ਜਿਹਦੇ ਵੀ ਮੇਰੇ ਕੋਲ ਪ੍ਰੂਫ ਵੀ ਹੈਗੇ ਨੇ ਉਹਦੇ ਵਿੱਚ ਉਹਨੇ ਇਹ ਕਿਹਾ ਹੈ ਕਿ ਤੁਹਾਡੇ ਪੈਸੇ ਤੁਹਾਨੂੰ ਵਾਪਸ ਮਿਲ ਜਾਣਗੇ ਪਰ ਇਹ ਸਭ ਤੋਂ ਨਿਕਲਣ ਤੋਂ ਬਾਅਦ ਪਰ ਉਸ ਤੋਂ ਬਾਅਦ ਉਸਨੇ ਮੈਨੂੰ ਵਟਸਐਪ ਤੋਂ ਬਲੌਕ ਕਰ ਦਿੱਤਾ ਨੰਬਰ ਵੀ ਬਲੌਕਿੰਗ ਵਿੱਚ ਪਾ ਦਿੱਤਾ ਹੈ ਔਰ ਮੈਂ ਮੈਨੂੰ ਲੱਗਦਾ ਕਿ ਇਸ ਵਿੱਚ ਉਹ ਇਕੱਲੇ ਦਾ ਕੋਈ ਹੱਥ ਨਹੀਂ ਹੈਗਾ ਹੋਰ ਵੀ ਕੋਈ ਸ਼ਾਮਿਲ ਨਹੀਂ ਬਟ ਉਹਨਾਂ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਹੈਗੀ ਸਾਡੀ ਇਹ ਉਹਦੇ ਖਿਲਾਫ ਅਸੀਂ ਐਸਐਸਪੀ ਦੇ ਆਫਿਸ ਤੇ ਵੀ ਕੰਪਲੇਂਟ ਕੀਤੀ ਹੋਈ ਹੈ ਜਦੋਂ ਸਾਨੂੰ ਕੰਪਲੀਟ ਨੰਬਰ ਮਿਲਿਆ ਹੁਣ ਸਾਡੀ ਇਹ ਰਿਕਵੈਸਟ ਹੈ ਕਿ ਸਾਡਾ ਕੋਈ ਨਾ ਕੋਈ ਮਸਲਾ ਜਿਹੜਾ ਹੈ ਉਹ ਹੱਲ ਕੀਤਾ ਜਾਏ ਅਤੇ ਜਿੰਦਰ ਸਿੰਘ ਤੇ ਕੋਈ ਕਾਨੂੰਨੀ ਕਾਰਵਾਈ ਕੀਤੀ ਜਾਵੇ ਹਨ ਜੋ ਜਿੱਥੇ ਉਹ ਰਹਿ ਰਹੇ ਨੇ ਕਿਉਂਕਿ ਉਹਦੇ ਮਾਤਾ ਪਿਤਾ ਘਰ ਵਾਪਸ ਆ ਚੁੱਕੇ ਨੇ ਤੇ ਉਹ ਮਕਾਨ ਸੇਲ ਕਰਕੇ ਇੱਥੋਂ ਜਾ ਨਹੀਂ ਸਕਦਾ ਬੈਂਕ ਵਾਲਿਆਂ ਦੇ ਜਿਹੜੇ ਪਹਿਲੇ ਮੈਨੇਜਰ ਸੀ ਉਹ ਸਾਰਾ ਸਟਾਫ ਤੇ ਟਰਾਂਸਫਰ ਹੋ ਚੁੱਕਾ ਏ ਮੈਨੇਜਰ ਨੂੰ ਵੀ ਮੈਂ ਬਹੁਤ ਕੁਝ ਪੁੱਛਿਆ ਸੀ ਬਸ ਉਹ ਸਾਨੂੰ ਇਹੀ ਕਹਿੰਦੇ ਸੀ ਕਿ ਜਿਹੜੀ ਉਹਦੀ ਵਾਈਫ ਹੈ ਮਨਦੀਪੌਰ ਜਿਆਦਾ ਟਰਾਂਜੈਕਸ਼ਨ ਜਿਹੜੀਆਂ ਨੇ ਉਹਦੇ ਅਕਾਊਂਟ ਵਿੱਚ ਹੀ ਹੋਈਆਂ ਨੇ ਤੇ ਤੁਸੀਂ ਉਹਦੇ ਘਰ ਜਾ ਕੇ ਗੱਲ ਕਰੋ ਉਹਦੇ ਫਾਦਰ ਇਨ ਲਾ ਕੁਲ ਕਾਫੀ ਪ੍ਰਾਪਰਟੀ ਹੈਗੀ ਏ ਤੁਸੀਂ ਉਹਨਾਂ ਨੂੰ ਕੋਈ ਕਿ ਉਹ ਵੇਚ ਕੇ ਇਹ ਆਪਣੇ ਜੁਆਇਨ ਨੂੰ ਜੁ ਬਚਾ ਲੈਣਾ ਬਟ ਬੈਂਕ ਵਾਲਿਆਂ ਨੇ ਵੀ ਕੋਈ ਸਾਡੀ ਕੋਈ ਖਾਸ ਗੱਲ ਨਹੀਂ ਸੁਣੀ ਹੈਗੀ ਨਾਮ ਕੁਲਦੀਪ ਕੌਰ ਹੈ ਮੇਰੀ ਬੇਟੀ ਦਾ ਖਾਤਾ ਸੀਗਾ ਬਰੋਦਾ ਬੈਂਕ ਦੇ ਵਿੱਚ ਮੈਂ ਮੇਰੇ ਨਾਂ ਤੇ ਪੈਸੇ ਜਮ੍ਹਾਂ ਕਰਾਉਂਦੀ ਰਹੀ ਕਰਾਉਂਦੀ ਰਹੀ ਇੱਥੋਂ ਦਾ ਜਿਹੜਾ ਕੈਸ਼ੀਅਰ ਹੈ ਤੂੰ ਕਿਹਾ ਕਿ ਤੁਹਾਡੀ ਬੇਟੀ ਦੇ ਨਾਂ ਤੇ ਨਾ ਉਹ ਆਈ ਆ ਐਫਡੀ ਤੇ ਮੈਂ ਕਿਹਾ ਕਿ ਨਹੀਂ ਮੈਂ ਨਹੀਂ ਕਰਾਣੀ ਹੈ ਕਿਹਿੰਦਾ ਨਹੀਂ ਇਹ ਹੋਣੀ ਹੋਣੀ ਤੁਹਾਡੀ ਬੈਂਕ ਵੱਲੋਂ ਤੇ ਮੈਂ ਪਹਿਲਾਂ ਜਿਹੜਾ ਮੇਰਾ ਲੱਖ ਰੁਪਇਆ ਸੀਗਾ ਉਹ ਇਹਨੇ ਮੈਨੂੰ ਦੱਸਿਆ ਨਹੀਂ ਹੈਗਾ ਉਹ ਵੀ ਕੱਢ ਲਿਆ ਮੇਰਾ ਬੈਂਕ ਦੇ ਵਿੱਚੋਂ ਤੇ ਦੂਜਾ ਲੱਖ ਰੁਪਇਆ ਮੈਂ ਅਕਤੂਬਰ ਦੀ 28 ਤਰੀਕ ਨੂੰ ਮੈਂ ਦੇਖ ਤੇ ਆਇਆ ਇਹਨੇ ਮੇਰਾ ਬੈਂਕ ਦੇ ਵਿੱਚ ਚਾੜਿਆ ਹੀ ਨਹੀਂ ਹੈਗਾ ਕਾਪੀ ਦੇ ਉੱਤੇ ਉਹ ਵੀ ਮੈਨੂੰ ਇੱਕ ਚੈਟ ਜਹਾਦੇ ਦਿੱਤਾ ਏ ਤੇ ਕਹਿੰਦਾ ਕਿ ਤੁਹਾਡੀ ਕੁੜੀ ਦੇ ਨਾਮ ਤੇ ਜਮਾ ਹੋ ਗਏ ਨੇ ਮੈਂ ਇਹਨਾਂ ਨੂੰ ਪੁੱਛਦੀ ਰਹੀ ਕਿ ਸਰ ਮੇਰੀ ਕੁੜੀ ਦੇ ਨਾਮ ਤੇ ਕਾਪੀ ਤੇ ਨਹੀਂ ਚੜਿਆ ਹੈਗਾ ਨਾ ਹੀ ਕੋਈ ਮਤਲਬ ਕਿ ਤੁਸੀਂ ਮੈਨੂੰ ਪ੍ਰੂਫ ਦਿੱਤਾ ਮੈਂ ਸਰ ਕੋਈ ਸائن ਨਹੀਂ ਕੀਤੇ ਕੁਛ ਨਹੀਂ ਕੀਤਾ ਇਹਨਾਂ ਨੇ ਮੇਰਾ ਕੋ ਵੀ ਲੱਖ ਰੁਪਿਆ ਰੱਖ ਲਿਆ ਤੇ ਜਦੋਂ ਮੈਂ 24 ਤਰੀਕ ਨੂੰ ਆਈਆਂ ਮੈਂ ਕਿਹਾ ਸਰ ਮਤਲਬ ਕਿ ਮੇਰੇ ਪੈਸੇ ਦੇ ਦਿਓ ਕਹਿੰਦਾ ਕੋਈ ਗੱਲ ਨਹੀਂ ਮੈਂ ਤੁਹਾਨੂੰ 28 ਤਰੀਕ ਨੂੰ ਦੇ ਦੂੰਗਾ ਫਿਰ ਮੇਰੇ ਹਸਬੰਦ ਨੇ ਕਿਹਾ 28 ਤਰੀਕ ਨੂੰ ਤੇ ਸ਼ਨੀਵਾਰ ਲਾਸਟ ਤੇ ਐਤਵਾਰ ਆਜਣਾ ਅਗੋ ਤੇ ਉਹਨੇ ਤੇ ਇੱਥੇ ਹੋਣਾ ਨਹੀਂ ਉम्मे 24 ਤਰੀਕ ਨੂੰ ਫੇਰ ਆਈ ਤੇ ਇੱਥੋਂ ਗੈਪ ਸੀਗਾ ਮੈਨੂੰ ਮੰਜਰ ਨੇ ਕਿਹਾ ਕਿ ਆ ਕਿ ਉਹ ਤੇ ਹੈ ਨਹੀਂ ਇੱਥੇ ਚਲ ਗਿਆ ਨੌਕਰੀ ਛੱਡ ਕੇ ਮੈਂ ਮੰਜਰ ਨੂੰ ਵੀ ਸਰ ਕਿਹਾ ਕਿ ਮਤਲਬ ਕਿ ਉਹ ਕਿਸ ਤਰ੍ਹਾਂ ਤੁਸੀਂ ਕੱਢ ਦਿੱਤਾ ਲੋਕਾਂ ਦੇ ਤਾਂ ਪੈਸੇ ਹੀ ਉਹਦੇ ਕੋਲ ਕਹਿੰਦਾ ਨਹੀਂ ਉਹ 도ੜ ਗਿਆ ਏ ਇੰਨੀ ਗੱਲ ਕਹਿ ਕੇ ਮੈਂ ਉਹਨਾਂ ਦੇ ਘਰ ਵੀ ਗਈ ਉਹਦੀ ਮੰਮੀ ਡੈਡੀ ਵੀ ਹਾਂ ਨਹੀਂ ਘਰ ਕੋਈ ਨਹੀਂ ਜਿੰਦਰਾ ਬੱਜਾ ਏ ਫੇਰ ਸਾਡੇ ਕੋਲ ਇੱਥੇ ਹੀ ਆਏ ਬੈਂਕ 'ਚ ਸਾਨੂੰ ਸੱਦਿਆ ਉਹਨਾਂ ਨੇ ਇਹ ਫੀਰ ਉਹਨਾਂ ਨੇ ਕੰਪਲੀਟ ਦਿੱਤੀ ਉਹਨਾਂ ਨੇ ਸਾਨੂੰ 1 ਮਹੀਨੇ ਵਾਸਤੇ ਕਿਹਾ ਤੁਹਾਨੂੰ ਪੈਸੇ ਦੇਵਾਂਗੇ ਤਾਂ ਹਜੇ ਤੱਕ ਸਾਨੂੰ ਕੋਈ ਪੈਸੇ ਦੀ ਉਮੀਦ ਨਹੀਂ ਹੈਗੀ ਤਾਂ ਇਹੋ ਕਹਿੰਨੇ ਕਿ ਸਾਡੇ ਬੱਚਿਆਂ ਦੇ ਨਾਂ ਤੇ ਪੈ ਇਹ ਦਿਨ ਰਾਤ ਮਿਹਨਤ ਕਰਕੇ ਜਮਾ ਕੀਤੇ ਨੇ ਸਾਨੂੰ ਮਿਲ ਜਾਣ ਬਸ ਔਰ ਤੁਹਾਨੂੰ ਕੁਝ ਨਹੀਂ ਚਾਹੀਦਾ ਬਸ ਐ ਹੋਈ ਬੇਨਤੀ ਹੈ ਸਾਡੇ ਤੇ ਇਹ ਮੇਰੇ ਨਾਲ ਸਾਡੇ ਬੱਚੇ ਮੇਰੇ ਦੇ ਨਾਂ ਤੇ ਗੁੜੀਆਂ ਮੇਰੀ ਤੇ ਮੇਰੇ 2 ਲੱਖ ਰੁਪਏ ਉਹਨੇ ਮੇਰਾ ਕੱਢ ਲਿਆ ਵਿੱਚੋਂ ਬੈਂਕ ਤੋਂ ਮੈਨੂੰ ਐ ਹੋਈ ਬੇਨਤੀ ਕਿ ਮਿਲ ਜਾਣ ਬਸ ਸਾਰੇ ਨਾਮ রাজেশ ਕੁਮਾਰ ਆਰ ਮੈਂ ਕਾਦਿਆਂ ਦਾ ਹਾਂ ਇਹ ਜਿਹੜਾ ਨਾ ਮਿਸਟਰ ਕੁਲਜਿੰਦਰ ਕੁਮਾਰ ਜਿਹੜਾ ਇਹਨੇ ਆਈ ਥਿੰਕ ਕਿ ਬੈਂਕ ਦੇ ਨਾਲ ਕਾਫੀ ਵੱਡਾ ਔਰ ਇੰਟਰਨਲੀ ਐਂਡ ਐਕਸਟਰਨਲੀ ਬੋਥ ਇਹਨੇ ਬਹੁਤ ਵੱਡਾ ਕਾੜਾ ਕੰਮ ਕੀਤਾ ਲੋਕਾਂ ਦੇ ਨਾਲ ਨਾ ਜਿਹੜਾ ਲੋਕਾਂ ਦੀ ਅਰਨਿੰਗ ਸੀ ਨਾ ਇਹ ਲੋਕਾਂ ਦੀ ਅਰਨਿੰਗ ਜਿਹੜਾ ਹੈ ਨਾ ਬਹੁਤ ਹਾਈ ਫਾਈ ਮਤਲਬ ਜਿਆਦਾ ਪੈਸਾ ਜਿਹੜਾ ਲੁੱਟ ਕੇ ਲੈ ਕੇ ਗਿਆ ਔਰ ਇਹ ਵੀ ਕਿਹਾ ਜਾ ਰਿਹਾ ਹੈ ਕਿ ਇਹਨੇ ਪੈਸਾ ਜਿਹੜਾ ਹੈਗਾ ਜਿਹੜੇ ਮਾਪੇ ਵੀ ਕਹਿ ਰਹੇ ਨੇ ਕਿ ਇਹ ਜਿਹੜਾ ਪੈਸਾ ਜਿਹੜਾ ਇਹ ਗੈਂਬਲਿੰਗ ਦੇ ਵਿੱਚ ਇਹ ਜਿਹੜਾ ਨਾ ਕੁੱਛ ਕਰਦਾ ਸੀ ਇਹਨੂੰ ਆਦਤ ਸੀ ਔਰ ਬੈਂਕ ਦਾ ਬੈਂਕ ਵੀ ਜਿਹੜਾ ਹੈ ਨਾ ਆਈ ਥਿੰਕ ਵੀ ਦੇਖੋ 6 ਸਾਲ ਹੋ ਗਏ ਨੇ ਕੰਮ ਕਰਦੇ ਇਹਨੂੰ ਤੇ 6 ਸਾਲ ਦੇ ਵਿੱਚ ਬੈਂਕ ਮੈਨੇਜਰ ਨੂੰ ਕੁਝ ਨਹੀਂ ਪਤਾ ਹੋਗਾ ਆਬਵੀਅਸਲੀ ਇਹ ਪਤਾ ਹੋਣਾ ਚਾਹੀਦਾ ਹੈ ਨਾ ਕਿ ਬੈਂਕ ਮੈਨੇਜਰ ਕੀ ਕਰ ਰਿਹਾ ਹੈਗਾ ਔਰ ਹੀ ਸੁਪਰਵੀਜ਼ਨ ਦੇ ਵਿੱਚ ਇਹ ਸਾਰਾ ਕੁਝ ਕਰ ਰਿਹਾ ਸੀ ਚੈੱਕ ਵੌਚਰ ਸਾਰੇ ਇਨੇ ਟ੍ਰਾਂਸਫਰ ਕੀਤੇ ਆਗੇ ਲੈ ਤੇ ਮੈਨੂੰ ਹਨੂ ਸਭ ਤੋਂ ਜ਼ਿਆਦਾ ਗੁੱਸਾ ਜਿਹੜਾ ਹੈਗਾ ਨਾ ਉਹ ਬੈਂਕ ਕੋ ਮੈਨੇਜਰ ਔਰ ਔਰ ਸਟਾਫ ਦੇ ਉੱਤੇ ਆ ਜਿਹੜਾ ਗੋਇਲ ਨੇ ਔਰ ਬੋਇਲ ਤੋਂ ਪਹਿਲਾਂ ਦਾ ਜਿਹੜਾ ਇਹ ਨਾਲ ਮਿਲੀ ਭਗਤ ਦੇ ਨਾਲ ਸਾਰਾ ਕੁਝ ਹੋਇਆ ਹੋਇਆ ਸਾਰਾ ਔਰ ਸਾਡੀ ਅਰਨਿੰਗ ਜਿਹੜੀ ਹੈਗੀ ਇਸ ਸਾਲ ਦੀ ਅਰਨਿੰਗ ਹੈਗੀ ਉਹ ਸਾਰੀ ਹੈ ਜਿਹੜਾ ਬੰਦਾ ਲੈ ਗਿਆ ਹੁਣ ਮੇਰੀ ਅਰਨਿੰਗ ਹੈ 4.5 ਲੱਖ ਰੁਪਏ ਮੇਰਾ ਲੈ ਗਿਆ ਐਸ ਭਾਈ ਸਾਹਿਬ ਦਾ ਵੀ ਕਿੰਨਾ ਲੈ ਕੇ ਗਿਆ ਉਹ ਉਹਨੇ ਇੰਟਰਨਲੀ ਤੇ ਬੈਂਕ ਦਾ ਲੈ ਕੇ ਗਿਆ ਬੈਂਕ ਔਰੀ ਔਰੀ ਪਰਭਾਈ ਕਰ ਰਿਹਾ ਹੁਣ ਬੈਂਕ ਦਾ ਜਿਹੜਾ ਮੁਲਾਜ਼ਮ ਹੋਣ ਤੇ ਜਿਹੜੇ ਐਕਸਟਰਨਲੀ ਉਹਨੇ ਬਾਹਰੋਂ ਬਾਹਰ ਜਿਹੜਾ ਲੋਕਾਂ ਦਾ ਪੈਸਾ ਲਿਆ ਏ ਉਦੀ ਪਰਭਾਈ ਕੌਣ ਕਰੇ ਆਖਿਰਕਾਰ ਹੈ ਤੇ ਬੈਂਕ ਦਾ EMPLOYEE ਹੈ ਨਾ ਬੈਂਕ ਨੂੰ ਰਿਸਪੌਂਸਿਬਿਲਟੀ ਲੈਣੀ ਚਾਹੀਦੀ ਏ ਤੇ ਘਰ ਦੇ ਔਰਤੇ ਦੇਖੋ ਨਹੀਂ ਲੈ ਰਹੇ ਉਹ ਕਹਿੰਦੇ ਅਸੀਂ ਲੇਕਿਨ ਘਰ ਦੇ ਇਸ ਵਾਸਤੇ ਨਹੀਂ ਲੈ ਕੇ ਹੈਗਾ ਟ੍ਰਾਂਸਫਰ ਆਫ ਪੈਸਾ ਹੋਇਆ ਘਰਦਿਆਂ ਦੇ ਅਕਾਊਂਟਾਂ ਦੇ ਵਿੱਚ ਵੀ ਟ੍ਰਾਂਸਫਰ ਹੋਇਆ ਸਾਰਾ ਪੈਸਾ ਇਹਨਾਂ ਦੀ ਫੈਮਿਲੀ ਮੈਂਬਰਾਂ ਦੇ ਸਾਰੇ ਅਕਾਊਂਟਾਂ ਦੇ ਵਿੱਚ ਪੈਸਾ ਟ੍ਰਾਂਸਫਰ ਹੋਇਆ ਉਹਨੇ ਟ੍ਰਾਂਸਫਰ ਕੀਤਾ ਹੈਗਾ ਹੁਣ ਇਹਨਾਂ ਦੇ ਅਕਾਊਂਟਾਂ 'ਚ ਟ੍ਰਾਂਸਫ ਤੇ ਜ਼ਿੰਮੇਵਾਰੀ ਤੇ ਬੰਨਦੀ ਹੈ ਨਾ ਜੀ ਜ਼ਿੰਮੇਵਾਰੀ ਬੰਨਦੀ ਹੈ ਨਾ ਹੁਣ ਇਸ ਜ਼ਿੰਮੇਵਾਰੀ ਨੂੰ ਬੱਦੇ ਨਜ਼ਰ ਰੱਖਦੇ ਹੋਏ ਸਾਡਾ ਜਿਹੜਾ ਪੈਸਾ ਕਿਸੇ ਤਰੀਕੇ ਨਾਲ ਰਿਕਵਰ ਕਰਾਂ ਦੀ ਕੋਸ਼ਿਸ਼ ਕੀਤੀ ਜਾ ਸਰਕਾਰ ਨੂੰ ਵੀ ਅਪੀਲ ਆ ਗਈ ਹੈ ਪਰ ਸਰਕਾਰ ਦੇਖੋ ਕਹਿ ਨਹੀਂ ਸਕਦਾ ਸਰਕਾਰ ਕੀ ਕਰਦੀ ਹੈ ਔਰ ਬੈਂਕ ਕੀ ਕਰਦਾ ਹੈ ਜੀ ਮੇਰਾ ਬੇਟਾ ਜਿਹੜਾ ਅਸੀਂ ਬੈਂਕ ਆ ਬਰੋਦਾ ਚ ਸਰਵਜ ਕਰਦਾ ਸੀ ਇਸ ਕਰਕੇ ਮਤਲਬ ਮੈਂ ਤੇ ਮੇਰਾ ਨਾਮ ਬਲਦੇਵ ਸਿੰਘ ਹੈ ਮੈਂ ਤੇ 32 ਸਾਲ ਸਰਵਿਸ ਕੀਤੀ ਇੱਕ ਰੁਪਈਏ ਦਾ ਨਹੀਂ ਮਤਲਬ ਕੋਈ ਗੱਲਬਾਤ ਹੋਈ ਉਹ ਵੀ ਚਲੋ ਠੀਕ ਜੀ ਸਾਨੂੰ ਨਹੀਂ ਪਤਾ ਕਿ ਬਾਕੀ ਬੈਂਕ ਚ ਕੀ ਉਹਨਾਂ ਕੀਤਾ ਵੇ ਮਤਲਬ ਨਾ ਇੱਕ ਐਵੀ ਗੱਲ ਆ ਕਿ ਕੱਲਾ ਬੰਦਾ ਤੇ ਇਹ ਘਰ ਵੀ ਨਹੀਂ ਸਕਦਾ ਕਿਉਂਕਿ ਤੇ ਜੇ ਮੈਨੇਜਰ ਮਤਲਬ ਮੈਨੇਜਰ ਦੀ ਕੀ ਡਿਊਟੀ ਤੇ ਜੇ ਉਹ ਚੈੱਕ ਵੀ ਨਹੀਂ ਕਰਦਾ ਤੇ ਜੇ ਬਾਕੀ ਚਲੋ ਹੋਈਆਂ ਨੇ ਇਸ ਕਰਕੇ ਉਹ ਮੈਰਿਡ ਹੈ ਬੱਚਾ ਸਾਡੇ ਨਾਲ ਕੋਈ ਸਬੰਧ ਨਹੀਂ ਉਹਦਾ ਆਪਣਾ ਪਰਿਵਾਰ ਹੈ ਤੇ ਉਹ ਕਰਦਾ ਇਸ ਬਾਰੇ ਸਾਨੂੰ ਨੇ ਕੁਝ ਨਹੀਂ ਦੱਸਿਆ ਕੋਈ ਸਚਾਈ ਨਹੀਂ ਦੱਸੀ ਇਹ ਕੀ ਹੈ ਕਿ ਨਹੀਂ ਇਸ ਕਰਕੇ ਅਹੀ ਤੇ ਮੈਂ ਤੇ ਹੀ ਆਪਣੇ ਟੈਨਸ਼ਨੇਰ ਮੈਂ ਤੇ ਇਸ ਕਰਕੇ ਅਹੀ ਤੇ ਆਪਣਾ ਗੁਜ਼ਾਰਾ ਤੇ ਬਾਕੀ ਸਾਡੇ ਕੋਲ ਹੀ ਮਤਲਬ ਆਪਣਾ ਮਕਾਨ ਆ ਇਹ ਕਰਤੀ ਇਹ ਮੇਰਾ ਤੇ ਕਰਕੇ ਮੈਂ ਤੇ ਬੱਚੇ ਲੈ ਕੇ ਇੱਥੇ ਮਤਲਬ ਆਪਣਾ ਗੁਜ਼ਾਰਾ ਕਰ ਲਿਆ ਇਹ ਕਰਕੇ ਬਾਕੀ ਉਹ ਜਿੱਥੇ ਆਇਆ ਉਹਦੇ ਨਾਲ ਮਤਲਬ ਜੋ ਵੀ ਬੈਂਕ ਕਰੇਗਾ ਜਾਂ ਉਹ ਦੱਸੀਗਾ ਸਚਾਈ ਜਿਹੜੀ ਹੈ ਇਹ ਬੈਂਕ ਤੇ ਹੀ ਹੋਇਆ ਸਭ ਕੁਝ ਤੇ ਬੈਂਕ ਹੀ ਦੱਸ ਸਕਦਾ ਤੇ ਲੋਕੀ ਆ ਰਹੇ ਆ ਇੱਕ ਸਾਨੂੰ ਬੜਾ ਪਰੇਸ਼ਾਨ ਕਰਨ ਦੇ ਜੇ ਮਤਲਬ ਮੇਰੀ ਮੈਸੇਜ ਫਿਜ਼ਿਕ ਵੀ ਨਹੀਂ ਹੈਗੀ ਤੇ ਉਹ ਮਤਲਬ ਉਸ ਕਰਕੇ ਮਤਲਬ ਵੀਪੀ ਦਾ ਉਹਨਾਂ ਦਾ ਮਰੀਜ਼ ਨੇ ਤੇ ਰਾਤੀਂ 8:21 ਤੇ ਇੱਕ ਬੰਦਾ ਜਿਹਨੇ ਮੈਨੂੰ ਮੇਰੇ ਤੱਕ ਕਹਿੰਨ ਦੱਸਿਆ ਵੀ ਨਹੀਂ ਤੇ ਉਹ ਆ ਕੇ ਤੇ ਉਹਨੇ ਠੁੱਡੇ ਮਾਰੇ ਆ ਤੇ ਸਾਨੂੰ ਪਰੇਸ਼ਾਨ ਕਰਦੇ ਆ ਸਾਡਾ ਜੇ ਕੋਈ ਵੀ ਨੁਕਸਾਨ ਹੋਇਆ ਤੇ ਉਹਦਾ ਜ਼ਿੰਮੇਵਾਰ ਇਹੀ ਹੋਊ ਬੈਂਕ ਚ ਤੇ ਇਹਨਾਂ ਦਾ ਖਾਤਾ ਨਹੀਂ ਹੈਗਾ ਉਹ ਕੇਮਰਾ ਬੈਂਕ ਤੇ ਇਹਨਾਂ ਦਾ ਖਾਤਾ ਸੀ ਉਹਨੇ ਖਾਤਾ ਖਲਾਇਆ ਤੇ ਪਾਸਬੁੱਕ ਹੀ ਉਹਦੇ ਕੋਲ ਇਹ ਉਹ ਹੀ ਕਢਾਉਂਦਾ ਰਿਹਾ ਤੇ ਜਾਂ ਐਂਟਰੀ ਜਿਉਂ ਕਰਦਾ ਰਿਹਾ ਵੇ ਇਸ ਕਰਕੇ ਇਹ ਤੇ ਕੈਮਰੇ ਲੱਗੇ ਤੁਸੀਂ ਆਪਰੇ ਸਪਸ਼ਟ ਹੋ ਸਕਦਾ ਕਿ ਇਹ ਬੈਂਕ ਚ ਪੈਸੇ ਕਢਾਉਣਗੇ ਜਾਂ ਨਹੀਂ ਗਏ ਇਹ ਆਪੇ ਹੀ ਤਾਂ ਸਚਾਈ ਸਾਹਮਣੇ ਆ ਜਾਣੀ ਇਸ ਕਰਕੇ ਇਹ ਤੇ ਨਾ ਬੈਂਕ ਚ ਅਜੇ ਤੱਕ ਗਏ ਆ ਤੇ ਨਾ ਆਏ ਨਾ ਨੇ ਕੋਈ ਪੈਸਾ